ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤਾਜ਼ੀ ਸੂਈ ਆ, ਹੁਣੇ ਸੂਈ ਆ ਜੇ, ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਤੇ ਬਾਕੀ ਸਾਰੀਆਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇਹਦੇ ਵੀ ਅਜੇ ਜਿਹੜੀ ਜੇਰ ਪੈਣ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ। ਤੇ ਆ ਸੂਪੀ ਫਿਰ?
ਹਾਂਜੀ ਹਾਂਜੀ, ਅੱਜ ਹੀ ਸੂਈ ਜੇ, ਅੱਜ ਜੇਰ ਲਈ ਜੇ ਸੁੱਟਣ।
ਠੀਕ ਹੈ। ਬੱਚਾ ਕੀ ਆ ਗਿਆ ਇਹਦੇ ਮਗਰ?
ਇਹ ਵੱਛਾ ਜੇ।
ਅੱਛਾ, ਇਹਦੇ ਮਗਰ ਬੱਚਾ ਹੈ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਹੁਣ ਸੂਈ ਆ।
ਤੇ ਕਿੰਨਵਾਂ ਸੂਆ ਸੂਈ ਜੇ? ਅੱਛਾ।
ਇਹ ਆ ਪਿਛਲੇ ਪਿੰਡੋਂ ਹੀ ਲਈ ਆ। ਇੱਥੇ ਆਪਣੇ ਕੋਲ ਬਾਬਾ ਜੀ ਹੁਣੀ ਨੀ ਵੀਡੀਓ 'ਚ ਖਲੋਂਦੇ ਹੁੰਦੇ, ਦਲਾਲ ਆ, ਨਾਲੇ ਦਲਾਲੀ ਵੀ ਕਰਦੇ, ਘਰ ਦੀਆਂ ਵੈੜਾਂ ਆ।
ਅੱਛਾ। ਹਾਂਜੀ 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 ਹਾਂਜੀ।
ਤੇ ਪਹਿਲੇ ਸੂਏ ਇੱਕੀ ਬਾਈ ਲੀਟਰ ਦੁੱਧ ਨੇ ਚਵਾਇਆ ਵੈੜ ਨੇ।
ਠੀਕ ਆ। ਅੱਛਾ, ਠੀਕ ਹੈ।
ਹਾਂਜੀ,
ਤੇ ਐਰਕੀ ਕਿੰਨਾ ਕੁ ਚਵਾਈ ਜਾਊਗੀ?
ਐਰਕੀ ਪੱਚੀ ਤੋਂ ਪਲੱਸ ਹੀ ਜਾਊਗੀ।
ਠੀਕ ਹੈ।
ਹਾਂਜੀ, ਬਾਕੀ ਠੰਡੀ ਸੀਲ ਇੰਨੀ ਜੇ, ਭਾਵੇਂ ਦੋਹਾਂ ਬੰਨਿਆਂ ਥਾਣੀ ਬਹਿ ਜਾਓ ਥੱਲੇ ਇਹਦੇ।
ਤੋਰਦੀ ਹੈ ਇੱਕ ਵਾਰੀ ਭਲਾ ਇਹਨੂੰ।
ਆਹ ਵੇਖੋ ਜਿੱਧਰ ਦੀ ਮਰਜ਼ੀ।
ਠੀਕ ਆ। ਬੱਚਾ ਇਹਦੇ ਮਗਰ ਵੱਛਾ ਵਾ, ਅਜੇ ਹੁਣੇ ਹੀ ਸੂਈ ਆ
ਇਹ ਲਿਆਂਦੀ ਵੀ ਵੀਰ ਜੀ ਹੁਣੇ ਹੀ ਸਵੇਰੇ ਹੀ।
ਜੇ। ਠੀਕ ਆ।
ਹਾਂਜੀ, ਇੱਥੇ ਆਣ ਕੇ ਸੂਈ ਆ।
ਅੱਜ ਹੀ ਕਹਿੰਦੇ ਲਿਆਂਦੀ ਤੇ ਅੱਜ ਹੀ ਸੂਈ ਆ।
ਭਾਲ ਜੀ ਵੀ ਮਾਸਾ ਹੁੰਦੀ।
ਕੁਛ ਕੁਛ ਭਲਾ ਹੈਗੀਆਂ ਜੇ। ਅੱਜ ਲੈ ਆ ਵੀਰ ਜੀ। ਬਾਕੀ ਚਿਹਰੇ ਦੀ ਕਾਫੀ ਖੂਬਸੂਰਤ ਆ। ਇਹ ਹੈ ਕਿ ਕੱਦ ਕਾਠ ਥਣਾ ਤੋਂ ਜਿਹੜੀ ਚੰਗੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਵੇਖ ਲਓ, ਜਿੰਨਾ ਤੁਸੀਂ ਕਹਿੰਦੇ ਉਹਨਾਂ ਕਰ ਦਿੰਦੇ।
ਜਾਇਜ਼ ਜਿਹਾ ਕਰੀਏ ਫਿਰ।
ਬਾਕੀ ਵੱਛੀ ਬੜੇ ਦੁੱਧ ਵਾਲੀ ਜੇ, ਤੇ ਕਹੋ ਤੇ ਧਾਰਾਂ ਵੀ ਮਾਰ ਕੇ ਦਿਖਾ ਦਨੇ।
ਹਾਂਜੀ,
ਚੋਣ ਚਾਣ ਇੱਕ ਨੰਬਰ ਲੱਗੀ ਏ।
ਦਿਖਾ ਦਿਓ ਫਿਰ।
ਮੰਗਲ ਬਹਿ ਜਾ, ਦਿਖਾ ਦੇ ਮਾਰ ਕੇ। ਬੜੀ ਜ਼ਿਆਦਾ ਠੰਡੀ ਸੀ ਮੈਂ, ਬਹੁਤੀ ਚਵਾਈ ਵਧੀਆ।
ਠੀਕ ਹੈ ਜੀ। ਬਾਕੀ ਬਿਲਕੁਲ ਸਾਫ਼ ਚਵਾਈ ਆ।
ਹਾਂ, ਕੋਈ ਗੱਲ ਨਹੀਂ।
ਤੇ ਕਿੰਨੇ ਦੀ ਦੇ ਦਈਏ ਫਿਰ ਆਪਾਂ ਇਹ?
ਪਝੱਤਰ ਕਰ ਲਈਏ ਵੀਰ ਜੀ ਮੁੱਲ?
ਨਹੀਂ, ਪਝੱਤਰ ਦੀ ਨਹੀਂ ਜਾਣੀ, ਥੋੜਾ ਕੁ ਜਾਇਜ਼ ਕਰੀਏ।
ਦੱਸੋ ਦੱਸੋ ਕਿੰਨਾ ਕਰੀਏ? ਸੱਤਰ ਹੀ ਦੇ ਦਈਏ?
ਵੇਖ ਲਓ ਕਿ ਛੋਟ ਛੋਟ ਕਰ ਦਿਓ ਸੱਤਰ 'ਚ।
ਕਰ ਦਿੰਦੇ, ਹੋਰ ਤਿੰਨ ਛੱਡ ਦਿੰਦੇ।
ਅੱਛਾ, ਸਤਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਹੋਰ ਕਹਿੰਦੇ ਕਰ ਦਿੰਦੇ ਹੁਣੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਦੱਸੋ ਤੁਸੀਂ।
ਪੂਰੇ ਪੈਂਹਠ ਦੀ ਮੁਕਾ ਦਿਓ ਫਿਰ।
ਪੈਂਹਠ ਦੀ ਦੇ ਦਾਂਗੇ ਵੀਰ ਜੀ, ਉਹਦੇ ਚੋਂ ਵੀ ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ।
ਠੀਕ ਹੈ।
ਹਾਂ ਨਾ ਚੌਂਹਠ ਹਜ਼ਾਰ ਦੀ ਦੇਵਾਂਗੇ ਵੱਛੀ। ਬਾਕੀ ਵੱਛੀ ਵੇਖ ਲਓ ਤੁਸੀਂ, ਸਾਡੇ ਕਹਿਣੀ ਸਹੀ ਜਿਹੜਾ ਦੂਜਾ ਸੂਆ ਆ, ਜੇਰ ਸੁੱਟਣ ਦੀ ਸਾਫ ਸੂਫ ਇੰਨੀ ਜ਼ਿਆਦਾ ਵੀ ਦੁੱਧ ਵੀ ਗਰੰਟੀ ਵਾਲੀ ਹੈ ਵੱਛੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਗਾੜੀ ਵੀ ਜਿਹੜੀਆਂ ਇਹ ਵੀ ਦਿਖਾਈਏ।
ਇਹ ਵੀ ਚੰਗੇ ਕੱਦ ਕਾਠ ਵਾਲੀ ਆ ਤੇ ਥਣ ਇਹਦੇ ਕੋਲ ਵੀ ਕਾਫੀ ਪਿਆਰਾ ਲੱਗਾ ਵਾ।
ਇਹ ਵੀ ਵੀਰ ਜੀ ਬੜੀ ਠੰਡੀ ਧੀਰੀ ਆ। ਆ ਵੇਖੋ, ਇਹ ਵੀ ਵੀਰ ਜੀ ਪੱਚੀ ਪਲੱਸ ਵਾਲੀ ਆ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇੱਧਰ ਵੇਖੋ, ਆ ਵੇਖੋ।
ਇਹ ਵੀ ਠੰਡੀ ਧੀਰੀ ਆ ਤੇ ਹੈਗੀ ਆ ਵੀ ਕ੍ਰੋਸ ਪੰਚ ਆ।
ਹਾਂ ਹਾਂਜੀ,
ਤੋਰ ਦੋ ਵੀਰ ਜੀ।
ਆ ਵੇਖੋ, ਦਿਨ ਲੈ ਦਸ ਕੁ ਲੈ ਜਾਣੇ ਜੇ ਨੇ।
ਦੇਣੇ ਜੇ ਦਸ ਕਿੰਦੇ ਖੜਦੀ ਆ। ਅੱਜ ਲੈ ਆਓ ਜੀ। ਇਹ ਵੀ ਠੰਡੀ ਧੀਰੀ ਆ, ਲੈ ਜਾਓ ਲੈ ਜਾਓ, ਕੋਈ ਨਹੀਂ। ਬਾਕੀ ਥਣ ਕਾਫੀ ਲਾਜਵਾਬ ਹੈ ਇਹਦਾ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਤੁਸੀਂ ਜਿੰਨਾ ਕਹੋ ਉਨਾ ਹੀ ਕਰ ਦਾਂਗੇ। ਠੰਡੀ ਇੰਨੀ ਭਾਵੇਂ ਜਿੱਦੇ ਤੇ ਮਰਜ਼ੀ ਠੰਡੀ ਬਹਿ ਹਾਂਜੀ।
ਠੀਕ ਹੈ ਜੀ।
ਮੁੱਲ ਵੀਰ ਜੀ ਇਹਦਾ ਪੈਂਹਠ ਸੱਠ ਦੀ ਦੇ ਦਈਏ,
ਹਾਂਜੀ, ਵਿੱਚੋਂ ਕੋਈ ਛੱਡ ਦੋ ਦੋ ਹਜ਼ਾਰ।
ਜਿੰਨਾ ਕੁ ਤੁਸੀਂ ਕਹਿੰਦੇ ਛੱਡ ਦਿੰਦੇ ਆ,
ਕਿੰਨੇ ਦੀ ਜੈਸ ਨੂੰ ਕਰਦੀ ਹੈ ਫਿਰ?
ਤੁਸੀਂ ਕਰ ਦਿਓ ਜਿੰਨੇ ਦੀ,
ਕਰ ਦੋ ਆਪ ਹੀ, ਪਚਵੰਜਾ ਦੀ ਦੇ ਦਈਏ ਫਿਰ।
ਪਚਵੰਜਾ ਹੀ ਦੇ ਦਾਂਗੇ ਵੀਰ ਜੀ।
ਠੀਕ ਹੈ,
ਉਹ ਚੋਂ ਹਜ਼ਾਰ ਹਜ਼ਾਰ ਹੀ ਛੋਟ ਕਰਨੀ ਹੈ ਇਹਨਾਂ ਚੋਂ, ਇਹਨਾਂ ਦੋਵਾਂ ਚੋਂ।
ਚਲੋ ਬਾਕੀ ਫੋਨ ਲਾਵੇ ਮਾਨਤਾ ਆਪੇ ਹੋ ਜਾਣਗੇ ਮੌਕੇ ਤੇ।
ਹਾਂਜੀ
ਤੇ ਆ ਵੀ ਗੱਭਣੀ ਆ ਹਨਾ? ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀ ਗੱਭਣ ਜੀ। ਇਹ ਵੀ ਇੰਨੀ ਠੰਡੀ ਆ, ਵੇਖ ਲਓ, ਭਾਵੇਂ ਬੰਦੇ ਬੰਦੇ ਥਣੀ ਵੀ ਬਹਿ ਜਾਓ।
ਠੀਕ ਆ, ਹੈ ਮਾਲ ਸਾਰਾ ਹੀ ਗਰਮੀ ਵਾਲਾ ਵਾ ਤੇ ਹੈਗਾ ਸਾਰਾ ਠੰਡਾ ਧੀਰਾ ਆ। ਠੀਕ ਹੈ ਜੀ, ਤੋਰ ਦੋ। ਇਹ ਵਿੱਚ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਕਿਲੋ ਬੜੇ ਆਰਾਮ ਨਾਲ ਦਊਗੀ ਬੈਠ।
ਠੀਕ ਹੈ ਜੀ, ਤੋਰ ਦੋ ਇੱਕ ਵਾਰੀ।
ਹਾਂਜੀ,
ਹੈ ਠੀਕ ਹੈ ਜੀ, ਲੈ ਆਓ ਜੀ।
ਟਾਈਮ ਇਹਨੇ ਮਿਲੇ ਹਫ਼ਤਾ ਟਾਈਮ ਦੇਣਾ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਪੰਜ ਹੀ ਛੱਡ ਦਿੰਨੇ ਆ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਤੀ ਹਜ਼ਾਰ ਦੀ।
ਉਹ ਚੋਂ ਪੰਜ ਸੌ ਹੋਰ ਛੋਟ ਕਰ ਦਾਂਗੇ।
ਠੀਕ ਹੈ ਜੀ,
ਇੱਧਰ ਵੇਖੋ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਬੜੀ ਆ।
ਤੇ ਹੁਣ ਇੱਕ ਆ ਜਰਸੀ ਆ ਗਈ ਜੀ ਆਪਣੇ ਕੋਲ।
ਹਾਂਜੀ, ਇਹ ਵੀ ਵੀਰ ਜੀ ਇੰਨੀ ਠੰਡੀ ਹੈ ਵੈੜਾਂ ਸਾਰੀਆਂ, ਮੰਨ ਲਓ ਨਾ ਏਦਾਂ ਹੀ ਭਾਵੇਂ ਬੈਠੇ ਰਹੋ ਥੱਲੇ ਤੁਸੀਂ ਆਪ।
ਥਾਣਾ ਇਹਦੇ ਵੀ ਦੇਖ ਸਕਦੇ, ਠੰਡੀਆਂ ਧੀਰੀਆਂ ਆ ਕਿ ਬਾਕੀ ਠੰਡੇ ਧੀਰੇ ਪਸ਼ੂ ਦਾ ਹੀ ਵਾਧਾ ਵਾ ਜਿਹੜਾ।
ਹਾਂ ਆਹ
ਤੋਰ ਦੋ ਇੱਕ ਵਾਰੀ ਨਾ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਵੀ ਤੇਰਾਂ ਚੌਦਾਂ ਕਿਲੋ ਬੜੇ ਆਰਾਮ ਨਾਲ ਦਊਗੀ। ਬਾਕੀ ਮੁੱਲ ਵੀ ਆਪਾਂ ਜਾਇਜ਼ ਜਿਹਾ ਕਰਨਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਬੜੀ, ਸਾਰੀਆਂ ਬੜੀਆਂ ਠੰਡੀਆਂ ਵੈੜਾਂ, ਬਾਣੀ ਬਣੀ ਚੰਗੀ
ਆ ਜਾਓ, ਲੈ ਆਓ ਜੀ। ਠੀਕ ਹੈ ਜੀ, ਲੈ ਜਾਓ।
ਆ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀਰ ਜੀ ਪੈਂਤੀ ਕਰ ਲਈਏ?
ਤੁਹਾਡੀ ਮਰਜ਼ੀ ਆ, ਕਿ ਦੇ ਦਈਏ ਕੋਈ ਬੱਤੀ ਤੇਤੀ ਦੇ ਲਾਗੇ ਬੰਨੇ?
ਨਹੀਂ, ਜਿੰਨਾ ਤੁਸੀਂ ਕਹਿੰਦੇ ਮਾਨ ਦੱਸੋ ਕਿੰਨਾ?
ਕਿੰਨੇ ਦੀ ਦੇ ਦਈਏ ਫਿਰ?
ਬੱਤੀ ਦੇ ਦਈਏ?
ਵੇਖ ਲਓ ਕੀ ਕਰ ਦੋਗੇ ਮੌਕੇ ਤੇ ਹੋਰ ਮਾਨ ਤੀਹ ਦੀ ਮੁਕਾ ਦਈਏ ਫਿਰ।
ਦੱਸੋ ਤੁਸੀਂ ਹੋਰ ਹੁਣੇ ਕਰ ਦਿੰਦੇ, ਦੱਸੋ ਤੁਸੀਂ। ਤੀਹ ਦੀ ਦੇ ਦਾਂਗੇ ਵੀਰ ਜੀ। ਬਾਕੀ ਠੰਡੀ ਸੀਲ ਵੇਲੋ ਕਿੱਦਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਮਾਨ, ਕੋਈ ਗੱਲ ਨਹੀਂ।
ਤੇ ਆ ਬੱਚੇ ਤੋਂ ਬਿਨਾਂ ਹੀ ਜੇ।
ਇਹ ਵੀਰ ਜੀ ਬੱਚੇ ਦੇ ਉਹਨਾਂ ਦੇ ਇੱਧਰ ਵੇਖੋ, ਭਾਵੇਂ ਮੈਂ ਆਉਂਦੀ ਵੀ ਬਹਿ ਜਾਣਾ।
ਬਾਕੀ ਰਾਜੀ ਰੂਜੀ ਪੂਰੀ ਆ ਤੇ ਹੈਗੀ ਸਾਹੀਵਾਲ ਕ੍ਰੋਸ ਚ ਆ ਜਿਹੜੀ।
ਇੱਧਰ ਵੇਖੋ, ਆਹ ਵੇਖ ਲਓ।
ਠੀਕ ਆ, ਭਾਵੇਂ ਦੋ ਪਾਸਿਆਂ ਤੋਂ ਪੈ ਜਾ।
ਦੁੱਧ ਦੇ ਥੱਲੇ ਵੀਰ ਜੀ ਸੱਤ ਜਾਂ ਛਿਆਂ ਦੀ ਗਰੰਟੀ ਹੈ ਦੋਵੇਂ ਟਾਈਮ, ਕੋਈ ਰੱਸੀ ਨਹੀਂ, ਪਹਾੜਾ ਨਹੀਂ ਪਾਉਣਾ, ਇਸ ਤਰ੍ਹਾਂ ਹੀ।
ਅੱਛਾ, ਤੇ ਦੁੱਧ ਮੱਝਾਂ ਵਰਗਾ।
ਤੇ ਮੱਝਾਂ ਦਾ ਦੁੱਧ ਤੇ ਡੇਢ ਮਹੀਨਾ ਟੀਕਾ ਇਹਨੂੰ ਭਰਿਆ ਜੇ, ਪਰ ਆਪਾਂ ਨਹੀਂ ਜੇ ਕਹਿੰਦੇ, ਆਪਾਂ ਇਸ ਤਰ੍ਹਾਂ ਕਰਕੇ ਦੇਣੀ ਜੇ।
ਠੀਕ ਹੈ। ਸਾਂਭੀ ਸੁੰਭੀ ਵੀ ਪੂਰੀ ਆ ਜਿਹੜੀ ਹਨਾ, ਰਾਜੀ ਪੂਰੀ ਪੂਰੀ ਰਾਜੀ ਬੈਠ ਆ ਜਿਹੜੀ।
ਹਾਂਜੀ, ਚਲੋ ਨਿਕਲ ਆਵੇ ਨਾ ਨਿਕਲ ਆਵੇ, ਉਹ ਅਗਲੇ ਦੀ ਜੇ। ਸਾਂਭੀ ਵੇਖੋ ਕਿੱਦਾਂ
ਬਾਕੀ ਇਹੋ ਜਿਹੀ ਗਾਂ ਤਿਆਰ ਹੁੰਦੀ ਆ, ਚੰਗੇ ਪੈਸੇ ਦੀ ਤਿਆਰ ਹੋਣੀ ਆ। ਲੈ ਜਾਓ ਵੀਰ ਜੀ ਇਹਨੂੰ। ਠੀਕ ਹੈ ਜੀ, ਹਾਂ ਦੇਖ ਸਕਦੇ ਜੀ।
ਰਾਜੀ ਬੜੀ ਹੈ ਵੀਰ ਜੀ, ਵੇਖੋ ਕਿੱਦਾਂ ਸਾਂਭੀ ਹੈ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਬਾਈ ਹਜ਼ਾਰ,
ਤੇ ਕਿੰਨੇ ਦੀ ਦੇਣੀ ਆ?
ਵੀਹ ਦੀ ਦੇ ਦਈਏ?
ਅਠਾਰਾਂ ਦੀ ਦਈਏ ਫਿਰ।
ਅਠਾਰਾਂ ਦੀ ਵੀਰ ਜੀ ਦੇ ਦਾਂਗੇ, ਪੰਜ ਸੌ ਤੋਂ ਛੋਟ ਕਰ ਦਾਂਗੇ, ਸਾਢੇ ਸਤਾਰਾਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ ਇਹੋ ਵੀ ਮੰਨ ਲਓ ਇੱਕ ਤਾਂ ਹੁਣ ਸੂਈ ਆ ਤੇ ਇੱਕ ਇਹ ਆ ਤੋਕੜ ਕੋਈ ਚੋ।
ਹਾਂਜੀ, ਇਹ ਪਾਸ ਹੀ ਹੋਣੀ ਆ, ਚਲੋ ਸਾਰੀਆਂ ਹੀ ਪਾਸ ਹੀ
ਹਾਂਜੀ, ਚਲੋ ਮੰਨ ਲਓ ਤਸੱਲੀ ਕਰਕੇ ਜੇ ਗੱਭਣ ਜਿਹੜਾ ਉਹ ਪਾਸ ਕਰਕੇ ਖੜਨ।
ਗੱਬਣਾ ਪਾਸ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਖੜੋ।
ਹਾਂਜੀ, ਬਾਕੀ ਠੰਡੀਆਂ ਸੀਲ ਸਾਰੀਆਂ ਤਾਂ ਵੇਖ ਲਈਆਂ।
ਜਿਹੜੀ ਤਾਜ਼ੀ ਸੂਈ ਆ ਉਹਦੀਆਂ ਵੀ ਧਾਰਾਂ ਹੀ ਵੱਜਣੀਆਂ, ਪਾਸ ਹੀ ਹੋਣੀ ਆ ਵੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।